ਪੰਜਾਬ ਦੀ ਆਡੀਅੰਸ 13 ਜਨਵਰੀ ਤੋਂ ਇੱਕ ਨਵਾਂ ਐਂਟਰਟੇਨਮੈਂਟ ਚੈਨਲ ਦੇਖ ਸਕੇਗੀ, ਜ਼ੀ ਪੰਜਾਬੀ। ਤੇ ਸਾਡੇ ਨਾਲ ਗੱਲ ਕਰਨ ਲਈ ਹੈਗੇ ਹੈ ਜ਼ੀ ਪੰਜਾਬੀ ਦੇ ਪ੍ਰੋਗਰਾਮਿੰਗ ਹੈੱਡ ਮਨਜੀਤ ਹੰਸ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਮਨਜੀਤ, ਸਭ ਤੋਂ ਪਹਿਲਾਂ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜਿਹੜਾ ਤੁਸੀਂ ਇੱਕ ਪੰਜਾਬ ਦੀ ਜਨਤਾ ਨੂੰ ਇੱਕ ਨਵਾਂ ਚੈਨਲ ਦੇਣ ਜਾ ਰਹੇ ਹੋ।
ਜੀ ਜ਼ਰੂਰ, ਸਾਡੀ ਕੋਸ਼ਿਸ਼ ਆ, ਅਸੀਂ ਬੜੇ ਟਾਈਮ ਤੋਂ ਮਿਹਨਤ ਕਰ ਰਹੇ ਹਾਂ ਤੇ I think ਹੁਣ ਦਿਨ ਆ ਗਿਆ। 13 ਜਨਵਰੀ ਲੋਹੜੀ ਦੇ ਸ਼ੁਭ ਮੌਕੇ ਤੇ ਜ਼ੀ ਪੰਜਾਬੀ ਲਾਂਚ ਹੋ ਰਿਹਾ ਆਲਮੋਸਟ ਸਾਰੇ ਪਲੇਟਫਾਰਮਸ ਤੇ। ਤੇ ਅਸੀਂ ਪਹਿਲੀ ਵਾਰ ਪੰਜ ਸੀਰੀਅਲ ਲੈ ਕੇ ਆ ਰਹੇ ਹਾਂ ਜੋ ਡੇਲੀ ਚੱਲਣਗੇ ਸੋਮਵਾਰ ਤੋਂ ਸ਼ੁੱਕਰਵਾਰ। ਤੇ ਜਿਹੜਾ ਵੀਕਐਂਡ ਹੈ, ਉਹ ਅਸੀਂ ਇੰਡੀਆ ਦੇ ਸਭ ਤੋਂ ਵੱਡੇ ਸਿੰਗਿੰਗ ਰਿਐਲਿਟੀ ਸ਼ੋਅ ਸਾਰੇਗਾਮਾ, ਉਹਦਾ ਪੰਜਾਬੀ ਵਰਜਨ ਸਾਰੇਗਾਮਾ ਪੰਜਾਬੀ ਆ ਰਿਹਾ ਤੇ ਜਿਹਨੂੰ ਜੱਜ ਕਰ ਰਹੇ ਨੇ ਜੈਜ਼ੀ ਭਾਜੀ, ਸੋਨੂ ਕੱਕੜ ਐਂਡ ਜੈਦੇਵ ਕੁਮਾਰ ਜੀ।
ਮਨਜੀਤ ਜੀ, ਪੰਜਾਬ ਦੀ ਆਡੀਅੰਸ ਨੂੰ ਕਿੰਨੀ ਲੋੜ ਸੀਗੀ ਇਸ ਐਂਟਰਟੇਨਮੈਂਟ ਦੀ? ਕਿਉਂਕਿ ਅਸੀਂ ਅਕਸਰ ਵੇਖਦੇ ਹਾਂ ਕਿ ਜਿਹੜੇ ਸਾਡੇ ਡੇਲੀ ਸੋਪਸ ਹੁੰਦੇ ਹੈ, ਉਹ ਹਿੰਦੀ ਡੇਲੀ ਸੋਪਸ ਹੁੰਦੇ ਹੈ, ਲੋਕੀ ਅੱਕ ਚੁੱਕੇ ਹੈ ਉਹ ਡੇਲੀ ਸੋਪਸ ਦੇਖ ਦੇਖ, ਤੇ ਪੰਜਾਬ ਦੀ ਜਨਤਾ ਨੂੰ ਇੱਕ ਨਵਾਂ ਫਲੇਵਰ ਚਾਹੀਦਾ ਸੀ, ਉਹ ਤੁਸੀਂ ਜਿਹੜਾ ਪਰੋਸਣ ਜਾ ਰਹੇ ਹੋ।
ਦੇਖੋ, ਆਪਣੀ ਬੋਲੀ 'ਚ ਤਾਂ ਕੁਝ ਵੀ ਅੱਛਾ ਲੱਗਦਾ ਹੈ। ਮਤਲਬ ਈਵਨ ਤੁਸੀਂ ਅਗਰ ਸਾਊਥ 'ਚ ਵੀ ਕਿਤੇ ਜਾਓ ਤਾਂ ਤੁਹਾਨੂੰ ਇੱਕ ਢਾਬਾ ਵੀ ਮਿਲ ਜਾਣਾ ਪੰਜਾਬ ਦਾ, ਤਾਂ ਉਹ ਖਿੱਚ ਪੈਂਦੀ ਹੈ। ਸੋ ਮੈਨੂੰ ਇੱਦਾਂ ਲੱਗਦਾ ਹੈ 100% ਲੋੜ ਸੀਗੀ ਕਿ ਜਦੋਂ ਪੰਜਾਬੀ ਬੋਲੀਆਂ 'ਚ, ਔਰ ਸਾਡਾ ਤਾਂ ਕਿੱਸੇ ਕਹਾਣੀਆਂ, ਸਾਡਾ ਵਿਰਸਾ ਇੰਨਾ ਸਟਰੋਂਗ ਹੈ, ਸਾਡੇ ਕੋਲ ਪਿੱਛੇ ਕਿੱਸੇ ਇੰਨੇ ਹੈਗੇ। ਅਸੀਂ ਹੀਰ ਰਾਂਝਾ ਲੈ ਕੇ ਆ ਰਹੇ ਹਾਂ ਜੋ I think ਇੰਨੀ ਨਾਪਾਕ ਤੇ ਰੂਹਾਨੀ ਇਸ਼ਕ ਦੀ ਕਹਾਣੀ ਹੈ ਜਿਹਦੀਆਂ ਲੋਕ ਦੁਨੀਆ ਮਿਸਾਲਾਂ ਦਿੰਦੀ ਹੈ। ਸੋ I think ਇਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ, ਪਰ ਕਹਿੰਦੇ ਉਹ ਜਦੋਂ ਹੋਇਆ ਉਦੋਂ ਚੰਗਾ ਹੋਇਆ। ਸੋ ਮੈਨੂੰ ਨਹੀਂ ਲੱਗਦਾ ਕਿ ਬਈ ਕੋਈ ਵੀ ਇਸ 'ਚ ਕਮੀ ਅਸੀਂ ਛੱਡ, ਕੋਸ਼ਿਸ਼ ਕੀਤੀ ਹੈ ਕਿ ਜਿੰਨਾ ਵਧੀਆ ਤੋਂ ਵਧੀਆ। ਸੋ I believe Punjab ਦੇ ਕਿੱਸੇ ਕਹਾਣੀਆਂ ਇੰਨੇ ਸਟਰੋਂਗ ਹੈ ਔਰ ਉਹ ਜਦੋਂ ਪੰਜਾਬੀ ਮਾਂ ਬੋਲੀ 'ਚ ਪਰੋਸੇ ਜਾਣਗੇ, ਉਹਦਾ ਕਨੈਕਸ਼ਨ ਦਿਲ ਤੋਂ ਬਣੇਗਾ। ਤੋਂ
ਮਿੱਟੀ ਤੋਂ ਜੁੜਿਆ ਹੋਏਗਾ।
ਮਿੱਟੀ ਤੋਂ ਜੁੜਿਆ ਹੋਏਗਾ, 100% ਮਿੱਟੀ ਤੋਂ ਜੁੜਿਆ ਹੋਏਗਾ। ਪਰ ਡੈਫੀਨੇਟਲੀ ਅਸੀਂ ਦੋਨੋਂ ਫਲੇਵਰ ਕੈਟਰ ਕਰ ਰਹੇ ਹਾਂ, ਅਰਬਨ ਵੀ ਹੈ ਔਰ ਰੂਰਲ ਵੀ ਹੈ।
ਤੇ ਮੇਨ ਟਾਰਗੇਟ ਆਡੀਅੰਸ ਤੁਸੀਂ ਕਿਸ ਨੂੰ ਦੇਖ ਰਹੇ ਹੋ? ਕਿਉਂਕਿ ਪੰਜਾਬ ਦਾ ਜਿਹੜਾ ਕਲਚਰ ਹੈਗਾ, ਉਹ ਆਪਣੇ ਆਪ 'ਚ ਹੀ ਇੱਕ ਪੂਰੀ ਵਿਰਾਸਤ ਨੂੰ ਸਮੇਟੇ ਹੋਏ ਨੇ। ਤੁਸੀਂ ਵਿਰਾਸਤ ਦੀ ਪੂਰਾ ਦਿਖਾਓਗੇ, ਕਲਚਰ ਦਿਖਾਓਗੇ, ਲੇਕਿਨ ਪੰਜਾਬ ਜਿਸ ਕਾਰਨ ਇੱਕ ਬਦਨਾਮ ਹੈਗਾ ਮੀਡੀਆ ਦੇ ਵਿੱਚ, ਉਹ ਨੰਗੇਜ਼ਪਨ ਤੋਂ ਬਦਨਾਮ ਹੈਗਾ, ਕਿਉਂਕਿ ਅੱਜ ਕੱਲ੍ਹ ਫੈਮਿਲੀ ਜਿਹੜੇ ਗਾਣੇ ਆ ਰਹੇ, ਉਹ ਫੈਮਿਲੀ ਨਾਲ ਬੈਠ ਕੇ ਦੇਖਣ ਵਾਲੇ ਨਹੀਂ ਹੈਗੇ ਨੇ। ਤੇ ਉਸ ਤੋਂ ਹਟ ਕੇ ਹੀ ਤੁਸੀਂ ਪਰੋਸੋਗੇ ਕੁਝ?
ਦੇਖੋ, ਮੈਂ ਸ਼ਾਇਦ ਇਸ ਗੱਲ ਨਾਲ ਉਨਾ ਇਤਫਾਕ ਨਹੀਂ ਰੱਖਾਂਗਾ ਕਿਉਂਕਿ ਅਗਰ ਤੁਸੀਂ ਪੰਜਾਬੀ ਫਿਲਮਾਂ ਦੇਖੋ ਤਾਂ ਪੰਜਾਬੀ ਫਿਲਮਾਂ ਸ਼ਾਇਦ ਉਹਨਾਂ ਤੋਂ ਪਰੇ ਹੈ। ਅੱਜ ਵੀ I think ਸਾਡੇ ਹੀਰੋ ਹੀਰੋਇਨ ਘੁੱਟ ਕੇ ਹੱਗ ਨਹੀਂ ਕਰਦੇ, ਫਿਰ ਵੀ ਰੋਮਾਂਟਿਕ ਮੂਵੀਆਂ ਸਕਸੈਸ ਹੋ ਰਹੀ ਹੈ, ਠੀਕ ਹੈ। ਤੇ ਅਸੀਂ ਸ਼ਾਇਦ ਉਸੇ ਰਾਹ ਤੇ ਚੱਲਾਂਗੇ, ਠੀਕ ਹੈ, ਕਿਉਂਕਿ ਜਿਹੜੀ ਰੂਹਦਾਰੀ ਹੈ, ਉਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਉਹਨੂੰ ਹੱਥ ਫੜ ਕੇ ਦੱਸਣ ਦੀ ਲੋੜ ਹੈ, ਉਹ ਜ਼ੁਬਾਨ ਤੋਂ ਵੀ ਦੱਸੀ ਜਾ ਸਕਦੀ ਹੈ। ਪਰ ਪੰਜਾਬੀ ਮਾਂ ਬੋਲੀ ਇੰਨੀ ਮਿੱਠੀ ਬੋਲੀ ਹੈ, ਉਹ ਆਬਵੀਅਸਲੀ ਉਹ ਆਪਣੇ ਦਿਲ ਦੇ ਭਾਵ ਬਹੁਤ ਛੇਤੀ ਔਰ ਬੜੇ ਆਰਾਮ ਨਾਲ ਦੂਜੇ ਤੱਕ ਪਹੁੰਚਾ ਦਿੰਦੇ ਆ।
ਆਲ ਦਾ ਬੈਸਟ ਸਰ ਤੁਹਾਨੂੰ। ਬਿਲਕੁਲ, ਇਹ ਸੀਗੇ ਮਨਜੀਤ ਹੰਸ ਜੀ, ਜਿਹੜੇ ਕਿ ਪ੍ਰੋਗਰਾਮਿੰਗ ਹੈੱਡ ਹੈ ਜ਼ੀ ਪੰਜਾਬੀ ਤੇ, ਜਿਹੜਾ ਕਿ 13 ਜਨਵਰੀ ਤੋਂ ਔਨ ਏਅਰ ਹੋਣ ਜਾ ਰਿਹਾ ਹੈ, ਤੇ ਉਮੀਦ ਕਰਦੇ ਹਾਂ ਕਿ ਇਹ ਪੰਜਾਬ ਦੀ ਜਨਤਾ ਦੇ ਭਰੋਸੇ ਦੇ ਉੱਤੇ ਪੂਰਾ ਖਰਾ ਉਤਰੇ, ਤਾਂ ਜਿਸ ਤਰੀਕੇ ਨਾਲ ਪੰਜਾਬ ਦੀ ਜਨਤਾ ਨੂੰ ਇੱਕ ਨਵਾਂ ਫਲੇਵਰ ਚਾਹੀਦਾ ਸੀ, ਉਹ ਨਵਾਂ ਫਲੇਵਰ ਜ਼ੀ ਪੰਜਾਬੀ ਲੈ ਕੇ ਆ ਰਿਹਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਪ੍ਰਵੀਨ ਪਾਂਡੇ ਦੇ ਨਾਲ ਅੰਕੁਸ਼ ਮਹਾਜਨ, ਦੈਨਿਕ ਸਵੇਰਾ ਟੀਵੀ।
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ 5 ਲੱਖ ਰੁਪਏ ਦੇ ਵਿੱਚ। 5 ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ 1 ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਮਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ 5 ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। 51 ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself MB. My debut song is coming up on 16th of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.